ਭਾਜੀ, ਪੁਲਿਸ ਵੱਲੋਂ ਸਾਰਾ ਬਾਜ਼ਾਰ ਬੰਦ ਕੀਤਾ ਗਿਆ, ਤੁਸੀਂ ਦੁਕਾਨ ਖੋਲੀ ਆ, ਤੁਹਾਨੂੰ ਕੋਈ ਹੈ ਨਹੀਂ ਹੈ ਨਾ, ਤੁਸੀਂ ਇੰਡੀਆ ਦੇ ਨਾਲ ਨਹੀਂ ਹੋ?
ਨਹੀਂ ਨਹੀਂ, ਦੁਕਾਨਾਂ ਬੰਦ ਕਰਤੀਆਂ ਸਾਡੀਆਂ।
ਤੇ ਪੁਲਿਸ ਪੁਲਿਸ ਵੱਲੋਂ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਦੁਕਾਨਾਂ ਖੋਲ ਕੇ ਬੈਠੇ ਹੋ। ਇਹ ਸਾਡੀ ਸੁਰੱਖਿਆ ਵਾਸਤੇ ਹੀ ਆ।
ਸਾਡੀ ਸੁਰੱਖਿਆ ਵਾਸਤੇ ਅਸੀਂ ਆਪਣੀ ਬੰਦ ਕਰਤੀ। ਹੁਣ ਲੋਕਾਂ ਨੂੰ ਪਤਾ ਹੈ, ਲੋਕਾਂ ਕਰਨ ਜਾਂ ਨਾ ਕਰਨ। ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਅਸੀਂ ਪਬਲਿਕ ਦੇ ਨਾਲ ਹੈਗੇ ਹਾਂ, ਅਸੀਂ ਕਾਨੂੰਨ ਦੇ ਨਾਲ।
ਲੋਕਾਂ ਨੂੰ ਕੋਈ ਪਰਵਾਹ ਨਹੀਂ, ਜੰਗ ਲੱਗੀ ਹੈ, ਲੋਕ ਪੁਲਿਸ ਦੇ ਕਹਿਣ ਦੇ ਬਾਵਜੂਦ ਵੀ ਦੁਕਾਨਾਂ ਖੋਲ ਕੇ ਬੈਠੇ ਆ। ਭੱਜਦੇ ਫਿਰਦੇ ਮਾਮੇ। ਕਪੂਰਥਲਾ ਵਿੱਚ ਹਾਈ ਅਲਰਟ ਕੀਤਾ ਗਿਆ ਵਾ, ਇਹ ਕਦੋਂ ਤੱਕ ਆ?
ਇਹ ਅਗਲੇ ਹੁਕਮਾਂ ਤੱਕ ਇਦਾਂ ਹੀ ਬੰਦ ਰਹੂਗਾ ਜੀ।
ਕਈ ਦੁਕਾਨਦਾਰ ਵੀ ਸਾਥ ਨਹੀਂ ਦੇ ਰਹੇ, ਕੀ ਕਹਿਣਾ ਜੀ?
ਇਹ ਇਹਨਾਂ ਨੂੰ ਬਾਰ-ਬਾਰ ਕਹਿਣ ਤੇ ਵੀ ਵੀ ਬੰਦ ਕਰਾਈ ਜਾਂਦੇ ਆ, ਅਸੀਂ ਬਾਰ-ਬਾਰ ਗੇੜੇ ਲਾਈ ਜਾਂਦੇ ਆ ਵੀ ਭਾਈ ਆਪਣੀ ਸੇਫ ਜਗ੍ਹਾ ਤੇ ਬੈਠੋ, ਛੱਤਾਂ ਤੇ ਨਹੀਂ ਚੜ੍ਹਨਾ ਤੇ ਝੁੰਡ ਬਣਾ ਕੇ ਨਹੀਂ ਖੜਨਾ, ਆਪਣੀ ਸੇਫ ਜਗ੍ਹਾ ਤੇ ਜਾ ਕੇ ਬੈਠੋ।
ਜਿੱਦਾਂ ਕਿ ਸਰ ਪਤਾ ਕਿ ਤਲਵੰਡੀ ਚੌਧਰੀ ਦੇ ਵਿੱਚ ਵੀ ਰਾਤੀ ਕੋਈ ਅਟੈਕ ਹਮਲੇ ਹੋਏ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਇਹਦਾ ਨਹੀਂ ਮੈਨੂੰ ਅਹ, ਪਤਾ ਨਹੀਂ ਹੈ ਮੈਨੂੰ।
ਇਹ ਬੰਦ ਕਿੰਨੀ ਦੇਰ ਤੱਕ ਰਹੇਗਾ?
ਇਹ ਅਗਲੇ ਹੁਕਮਾਂ ਤੱਕ ਜੀ।
ਪਾਕਿਸਤਾਨ ਦੀ ਜੰਗ ਛਿੜ ਗਈ ਆ, ਅੱਜ ਵੀ ਕਪੂਰਥਲੇ 'ਚ ਹਾਈ ਅਲਰਟ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਾਊ ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਨਾਪਾਕ ਹਰਕਤ ਇਹਨੇ ਪਹਿਲਗਾਮ 'ਚ ਕੀਤੀ ਆ, ਉਹਦਾ ਇਹਨੂੰ ਇਹੀ ਜਵਾਬ ਮਿਲਣਾ ਚਾਹੀਦਾ ਸੀਗਾ, ਕਿਉਂਕਿ ਬਾਰ-ਬਾਰ ਕਰਦਾ, ਪੁਲਵਾਮਾ ਵੀ ਕੀਤਾ ਸੀ, ਆਰਪੀਐਫ ਤੇ ਵੀ ਕੀਤਾ, ਸਭ ਕੁਝ ਕੀਤਾ, ਹਰ ਵਾਰ ਇੱਦਾਂ ਹੀ ਕਰਦਾ ਆ ਰਿਹਾ ਵਾ। ਇਹ ਹੁਣ ਸਾਡੀ ਜਿਹੜੀ ਇੰਡੀਅਨ ਆਰਮੀ ਆ, ਉਹ ਜਾਂਬਾਜ਼ ਅਫਸਰਾਂ ਨੇ ਇਹਨੂੰ ਇੰਨਾ ਮੂੰਹ ਤੋੜ ਜਵਾਬ ਦਿੱਤਾ ਕਿ ਇਹਨੇ ਜਵਾਬ ਦਿੱਤਾ ਕਿ ਇੰਨੇ ਸੇਕ ਦੇ ਦਿੱਤੇ ਆ ਕਿ ਹੱਥ ਲਾ ਲਾ ਦੇਖੂਗਾ ਇਹ।
ਕਿਉਂ ਅਗਰ ਬ- ਆਪਾਂ ਹਰ ਵਾਰੀ ਕਹਿੰਦੇ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰ ਇਹ ਹਰਕਤਾਂ ਬਾਜ਼ ਨਹੀਂ ਆ ਰਿਹਾ। ਜਦ ਤੱਕ ਇਹਨੂੰ ਅਸੀਂ ਇਸ ਚੀਜ਼ ਦਾ ਜਵਾਬ ਨਾ ਦਿਆਂਗੇ ਮੂੰਹ ਤੋੜ, ਜਦ ਤੱਕ ਨਾਪਾਕ ਹਰਕਤਾਂ ਬਾਜ਼ ਨਹੀਂ ਆਊਗਾ। ਸਾਡੀ ਇੰਡੀਅਨ ਆਰਮੀ ਦਾ ਦਿਖਾਤਾ ਕਿ ਸਾਡੇ ਕੋਲ ਕਿੰਨੀ ਕੁ ਪਾਵਰ ਆ, ਪਰ ਇਹ ਫਿਰ ਜੋ ਸਾਹਸ ਕਰੇਗਾ ਤੇ ਇਹਨੂੰ ਬਿਲਕੁਲ ਮਿੱਟੀ 'ਚ ਮਿਲਾ ਦਿੱਤਾ ਜਾਵੇਗਾ।
ਤੁਹਾਨੂੰ ਨੀ ਲੱਗਦਾ ਜਨਤਾ ਵੀ ਬਹੁਤ ਡਰੀ ਪਈ ਹੈ, ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ?
ਦੇਖੋ ਦੇ- ਦੇਖੋ ਇੱਕ ਕਹਾਵਤ ਆ ਜੇ ਜੰਗ ਲੜਦੀ ਆ ਦਹਿਸ਼ਤ ਹੁੰਦੀ ਆ, ਕੋਈ ਥੋੜੀ ਹੁੰਦੀ ਹੈ ਕਿ ਜ਼ਿਆਦਾ ਹੁੰਦੀ ਹੁੰਦੀ ਦੋਨੇ ਪਾਸੇ ਦਹਿਸ਼ਤ ਆ।
ਪਾਕਿਸਤਾਨ ਜਿਹੜਾ ਕਿ ਰਾਤ ਨੂੰ ਹਮਲੇ ਕਰਦਾ, ਉਹਨਾਂ ਨੇ ਦਿਨੇ ਵੀ ਤੁਸੀਂ ਦੇਖਿਆ ਕਿ ਇੱਥੇ ਅ, ਨੂਰਪੁਰ ਪੜਾ- ਅ, ਦੋਨਾ ਉੱਥੇ ਸਿੱਟਿਆ, ਜਲੰਧਰ ਦੇ ਵਿੱਚ ਵੀ ਜੰਗ ਸਿੱਟਿਆ।
ਬਾਊ ਜੀ, ਇੱਕ ਕਹਾਵਤ ਆ ਇੱਕ ਕਹਾਵਤ ਹੈ, ਹਰੀਆ ਜੋ ਹਾਰੀਆ ਜਾਂ ਗੱਲ ਪੈਂਦਾ ਹੁੰਦਾ। ਉਹਦੇ ਕੋਲ ਰਾਤ ਨੂੰ ਕੁਝ ਹੋ ਨਹੀਂ ਰਿਹਾ। ਜੋ ਸਾਡਾ ਡਰੋਨ ਸਿਸਟਮ ਦਾ ਵਧੀਆ ਵਾ, ਜਿਹੜਾ ਅਸੀਂ ਯੂਰਪ ਉੱਥੋਂ ਯੂਰਪ ਕੰਟਰੀ ਲਿਆ ਹੋਇਆ ਵਾ, ਉਹਦਾ ਹਰੇਕ ਚੀਜ਼ ਦੀ ਮਿਜ਼ਾਈਲ ਡਿਸਪਿਊਟ ਕਰ ਰਿਹਾ ਵਾ। ਉਹ ਕਹਿੰਦਾ ਰਾਤੀ ਦੇ ਵਾਸੀ ਦੇ ਤੇ ਦਿਨੇ ਕਰਕੇ ਦੇਖ ਲਈਏ। ਹੁਣ ਪਾਕ ਕਹਿੰਦੇ ਨਾ ਨੀਵੀਂ ਹਰਕਤਾਂ ਤੇ ਆ ਗਿਆ। ਹੁਣ ਹੁਣ ਸ਼ਹਿਰਾਂ ਪਰ ਹਮਲਾ ਕਰਨ ਲੱਗ ਪਿਆ, ਜਦ ਕਿ ਉਹ ਇਸ ਕਾ- ਕਾਮਯਾਬ ਕਦੀ ਨਹੀਂ ਹੋਏਗਾ। ਉਹਦਾ ਮੂੰਹ ਤੋੜ ਜਵਾਬ ਦੇਗੀ ਸਾਡੀ ਆਰਮੀ ਔਰ ਸਾਡੀ ਜਿਹੜੀ ਦਿੱਲੀ ਸੈਂਟਰ ਸਰਕਾਰ ਬੈਠੀ ਆ, ਉਹ ਸਾਰੀ ਇਕੱਠੀ ਆ, ਆਪੋਜੀਸ਼ਨ ਦਾ ਸਾਥ ਦੇ ਰਹੀ ਆ। ਇਸ ਕਰਕੇ ਮੋਢੇ ਨਾਲ ਮੋਢਾ ਮਿਲਾ ਕੇ ਹਰ ਹਿੰਦੁਸਤਾਨੀ ਆਰਮੀ ਨਾਲ ਖੜਾ ਵਾ। ਜੈ ਹਿੰਦ।
ਕਈ ਦੁਕਾਨਦਾਰਾਂ ਨੇ ਅੱਜ ਪ੍ਰਸ਼ਾਸਨ ਦੇ ਕਹਿਣ ਦੇ ਬਾਵਜੂਦ ਦੁਕਾਨਾਂ ਖੋਲ੍ਹ ਕੇ ਬੈਠੇ ਆ, ਕੀ ਕਹਿਣਾ?
ਦੇਖੋ, ਇਹ ਆਪਣੀ ਆਪਣੀ ਸੋਚ ਚਾਹੀਦੀ ਹੈ। ਜਦੋਂ ਕੋਈ ਵਾਰਦਾਤ ਹੋਈ, ਉਹਨੇ ਇਹ ਨਹੀਂ ਦੇਖਣਾ ਹਿੰਦੂ ਨੇ ਤੇ ਸਿੱਖ ਨਹੀਂ ਦੇਖਣਾ। ਜਦੋਂ ਬੰਬ ਡਿੱਗਾ, ਸਭ ਦਾ ਨੁਕਸਾਨ ਹੋਏਗਾ। ਹੁਣ ਗਵਰਨਮੈਂਟ ਸੇਫਟੀ ਵਾਸਤੇ ਕਹਿ ਰਹੀ ਹੈ, ਤੁਸੀਂ ਆਪਣੀ ਸੇਫਟੀ ਕਰੋ। ਥੋੜਾ ਸਾਥ ਦੇਣਾ, ਲੰਬਾ ਤੇ ਚੱਲਣਾ ਨਹੀਂ, ਇੱਕ ਦੋ ਦਿਨ ਦੀ ਗੱਲ ਆ, ਪਾਕਿਸਤਾਨ ਖਤਮ ਹੋਣਾ, ਆਪਣਾ ਖੁਸ਼ਹਾਲ ਹੋ ਜਾਣਾ ਮੁੜ ਕੇ। ਜੈ ਹਿੰਦ।